ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਗੁਰਦੁਆਰਾ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਗੁਰਸੇਵਕ ਸਿੰਘ ਕਿੰਗਰਾ, ਮੈਨੇਜਰ ਗੁਰਦੁਆਰਾ ਸਾਹਿਬ ਹਾਜੀ ਰਤਨ, ਪਾਤਸ਼ਾਹੀ ਦਸਵੀਂ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਬਠਿੰਡਾ।
ਸਰ, ਜਿਹੜੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਹਾੜਾ ਆ ਰਿਹਾ ਹੈਗਾ ਤੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀਤੇ ਜਾਂਦੇ?
ਹਾਂਜੀ, ਗੁਰਦੁਆਰਾ ਸਾਹਿਬ ਹਾਜੀ ਰਤਨ ਸਾਹਿਬ ਵਿਖੇ ਅਤੇ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ 4 ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਨੇ ਤੇ ਉਹਨਾਂ ਦੇ ਭੋਗ ਲਗਭਗ ਆਪਣਾ 10 ਵਜੇ ਦੇ ਲਗਭਗ ਦੋਨੇ ਗੁਰਦੁਆਰਾ ਸਾਹਿਬਾਨਾਂ ਵਿੱਚ 6 ਤਰੀਕ ਨੂੰ ਪਾਏ ਜਾਣਗੇ। 4 ਤਰੀਕ ਨੂੰ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਤੋਂ ਨਗਰ ਕੀਰਤਨ ਸਜਾ ਕੇ ਆਪਣੇ ਮੇਨ ਬਾਜ਼ਾਰ ਆ ਜਿਹੜਾ, ਜਿਵੇਂ ਕਿ ਆਪਾਂ ਕਹਿ ਦਈਏ ਪੁਰਾਣਾ ਥਾਣਾ, ਸਿਰਕੀ ਬਾਜ਼ਾਰ, ਧੋਬੀ ਬਾਜ਼ਾਰ, ਮਾਲ ਰੋਡ, ਕੱਪੜਾ ਮਾਰਕੀਟ, ਮਹਿਣਾ ਚੌਂਕ ਹੁੰਦਾ ਹੋਇਆ 100 ਫੁੱਟੀ ਰੋਡ, ਭਾਗੂ ਰੋਡ ਤੋਂ ਅਰਬਨ ਅਸਟੇਟ ਤੋਂ ਹਾਜੀ ਰਤਨ ਵਿਖੇ ਸਮਾਪਤੀ ਹੋਵੇਗੀ। ਉਪਰੰਤ 5 ਤਰੀਕ ਨੂੰ ਸਾਰੇ ਸ਼ਹਿਰ ਦੀਆਂ ਪ੍ਰਭਾਤ ਫੇਰੀਆਂ ਜੋ ਹੈਗੀਆਂ ਆਪਣਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਇਕੱਤਰ ਹੋਣਗੀਆਂ। ਉਸ ਤੋਂ ਬਾਅਦ ਸਾਰੀਆਂ ਪ੍ਰਭਾਤ ਫੇਰੀਆਂ ਨੂੰ ਜੀ ਆਇਆਂ ਕਿਹਾ ਜਾਊਗਾ। ਸ਼ਬਦ ਗਾਇਨ ਉੱਥੇ ਹੋਣਾ ਹੈ, ਜੋ ਵੀ ਆਪਣਾ ਪ੍ਰਭਾਤ ਫੇਰੀਆਂ ਆਉਣਗੀਆਂ, ਉਹਨਾਂ ਉਪਰੰਤ ਸਾਰਿਆਂ ਦਾ ਮਾਨ ਸਨਮਾਨ ਕੀਤਾ ਜਾਣਾ ਹੈਗਾ। ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਸੰਗਤਾਂ 5 ਤਰੀਕ ਨੂੰ ਗੁਰੂ ਕੇ ਲੰਗਰਾਂ ਦੀ ਤਿਆਰੀ ਕਰਨੀ ਆ। ਨਾਲ ਨਾਲ ਉਸ ਤੋਂ ਉਪਰੰਤ 6 ਤਰੀਕ ਨੂੰ 10 ਵਜੇ ਤੋਂ ਬਾਅਦ ਧਾਰਮਿਕ ਸਟੇਜ ਚੱਲਣੀ ਹੈ। ਸਟੇਜ ਲਗਭਗ 2 ਵਜੇ ਤੱਕ ਧਾਰਮਿਕ ਸਟੇਜ ਚੱਲੇਗੀ। ਸਟੇਜ ਚੱਲਣ ਦੇ ਨਾਲ ਨਾਲ ਗੁਰੂ ਕੀਆਂ ਸਿੱਖ ਸੰਗਤਾਂ ਜੋ ਸਵੇਰ ਤੋਂ ਲੈ ਕੇ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਦੇ 11 ਵਜੇ ਤੱਕ ਨਤਮਸਤਕ ਹੁੰਦੀਆਂ, ਉਹਨਾਂ ਵਾਸਤੇ ਸੰਗਤਾਂ ਵੱਲੋਂ ਲੰਗਰਾਂ ਦਾ ਪ੍ਰਬੰਧ ਕੀਤਾ ਜਾਵੇਗਾ। ਵੱਖ-ਵੱਖ ਪੜਾਵਾਂ ਦੇ ਉੱਤੇ, ਵੱਖ-ਵੱਖ ਥਾਵਾਂ ਦੇ ਉੱਤੇ ਸਟਾਲਾਂ ਲਾ ਕੇ ਸੰਗਤਾਂ, ਗੁਰਮਤਿ ਲਿਟਰੇਚਰ ਦੇ ਸਟਾਲ ਲੱਗਣਗੇ। ਸੰਗਤਾਂ ਵੱਲੋਂ ਬਹੁਤ ਧੂਮ-ਧਾਮ ਨਾਲ ਗੁਰਪੁਰਬ ਮਨਾਇਆ ਜਾਵੇਗਾ।
ਜੇ ਕੋਈ ਵਿਦਵਾਨ ਆ ਰਹੇ ਹੈਗੇ, ਰਾਗੀ ਢਾਡੀ ਦੇ ਕੌਣ ਆ?
ਹਾਂਜੀ, ਆਪਣੇ ਕੋਲੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਸੁਖਚੈਨ ਸਿੰਘ ਜੀ, ਜੋ ਕਿ ਵਿਸ਼ੇਸ਼ ਤੌਰ ਤੇ ਆਪਣੇ ਕੋਲੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਤੇ ਉਹ ਬਹੁਤ ਚੰਗੇ ਸੁਚੱਜੇ ਮਤਲਬ ਵਿਦਵਾਨ, ਉਹਨਾਂ ਦੇ ਕੀਰਤਨ ਵਾਸਤੇ ਸੰਗਤਾਂ ਦੀ ਡਿਮਾਂਡ ਦੇ ਉੱਤੇ ਆਪਾਂ ਉਹਨਾਂ ਨੂੰ ਬੁੱਕ ਕੀਤਾ ਹੈਗਾ ਤੇ ਗੁਰਪੁਰਬ ਦੇ ਵਿੱਚ ਆਪਣਾ ਸੰਗਤਾਂ ਨੂੰ ਨਿਹਾਲ ਕਰਨ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ, ਅਪੀਲ ਕਰਨਾ ਚਾਹੁੰਦੇ?
ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਜੀ, ਗੁਰਦੁਆਰਾ ਸਾਹਿਬ ਹਾਜੀ ਰਤਨ, ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਜੋ ਗੁਰਪੁਰਬ ਦੀਆਂ ਤਿਆਰੀਆਂ ਚੱਲ ਰਹੀਆਂ, ਉਹਨਾਂ 'ਚ ਵੱਧ ਤੋਂ ਵੱਧ ਸਹਿਯੋਗ ਦਿਓ। ਉਪਰੰਤ ਤਿਆਰੀਆਂ ਦੇ ਨਾਲ ਨਾਲ ਜਿੱਥੇ ਵੀ ਸੰਗਤ ਗੁਰੂ ਨਾਨਕ ਨਾਮ ਲੇਵਾ ਬੈਠੀ ਹੈਗੀ, ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਵਾਹਿਗੁਰੂ ਮੂਲ ਮੰਤਰ ਦਾ, ਗੁਰਮੰਤਰ ਦਾ ਜਾਪ ਕਰਨ, ਉਪਰੰਤ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਕੋਈ ਪ੍ਰਣ ਕਰੀਏ, ਜੋ ਵੀ ਕੋਈ ਸਿੱਖ ਨੇ, ਕਿਸੇ ਨੇ ਵੀਰ ਨੇ ਦਾੜ੍ਹੀ ਕੇਸ ਨਹੀਂ ਰੱਖੇ, ਦਾੜ੍ਹੀ ਕੇਸ ਰੱਖਣ। ਜਿਹੜੇ ਵੀਰ ਨੇ ਦਾੜ੍ਹੀ ਕੇਸ ਰੱਖੇ ਹੋਏ ਨੇ, ਸਹਿਜਧਾਰੀ ਸਿੰਘ ਨੇ, ਉਹ ਅੰਮ੍ਰਿਤਧਾਰੀ ਸਿੰਘ ਸਜ ਕੇ ਗੁਰੂ ਸਾਹਿਬ ਤੋਂ ਪ੍ਰੇਰਨਾ ਲੈਣ ਅਤੇ ਬਾਣੀ ਅਤੇ ਬਾਣੇ ਦਾ ਧਾਰਨੀ ਹੋਈਏ, ਧਾਰਨੀ ਹੋਣ ਉਪਰੰਤ ਗੁਰੂ ਕੇ ਬਾਣੀ ਬਾਣੇ ਦਾ ਪ੍ਰਚਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।